ਬਾਪੂ ਖਜਾਨ ਸਿੰਘ ਦੀ ਪੋਤੀ ਦੇ ਵਿਆਹ ਨੂੰ ਲੈ ਕੇ ਇਸ ਮਾਮਲੇ 'ਚ ਆ ਗਿਆ ਨਵਾਂ ਮੋੜ ਘਰ ਪਹੁੰਚੇ ਗਿਆਨੀ ਰਗਵੀਰ ਸਿੰਘ ਲੋਕਾਂ ਨੂੰ ਮਦਦ ਨਾ ਕਰਨ ਦੀ ਕਹੀ ਗਈ ਪਰਿਵਾਰ ਦੇ ਵੱਲੋਂ ਵੀ ਅਪੀਲ ਸਰਸ਼ੀ ਕਾਜੀ ਤੁਸੀਂ ਦੇਖ ਰਹੇ ਹੋ ਲੋਕ ਹਿੱਤ ਪੰਜਾਬ ਤੇ ਗੱਲ ਕਰਾਂਗੇ ਬਾਪੂ ਖਜਾਨ ਸਿੰਘ ਨੂੰ ਲੈ ਕੇ ਜਿਸ ਦਾ ਇੱਕ ਵੀਡੀਓ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਸੀ ਜਿਸ ਦੇ ਵਿੱਚ ਉਸ ਦੇ ਵੱਲੋਂ ਰੋ ਰੋ ਕੇ ਆਪਣੀ ਪੋਤੀ ਦੇ ਵਿਆਹ ਦੇ ਉੱਤੇ ਮਦਦ ਦੀ ਗੋਹਾਰ ਲਗਾਈ ਜਾ ਰਹੀ ਸੀ ਜਿਸ ਤੋਂ ਬਾਅਦ ਅਨੇਕਾਂ ਲੋਕਾਂ ਨੇ ਜਿਹੜਾ ਕਿ ਬਾਪੂ ਖੋਜਾਨ ਸਿੰਘ ਦਾ ਨੰਬਰ ਵੀ ਮੰਗਿਆ ਕਾਹਨ ਨੰਬਰ ਵੀ ਮੰਗਿਆ ਤਾਂ ਕਿ ਉਸ ਦੀ ਮਦਦ ਕੀਤੀ ਜਾਵੇ ਤਾਂ ਕਿ ਉਸ ਦੀ ਪੋਤੀ ਦਾ ਜਿਹੜਾ ਕਿ ਵਿਆਹ ਹੋ ਜਾਵੇ ਅਤੇ ਇਹ ਵੀਡੀਓ ਵਾਇਰਲ ਹੋਈ ਤੇ ਅਨੇਕਾਂ ਲੋਕਾਂ ਨੇ ਜਿਹੜੇ ਕਿ ਬਾਪੂ ਖੋਜਾਨ ਸਿੰਘ ਦੀ ਮਦਦ ਵੀ ਕੀਤੀ ਤੇ ਦੂਜੇ ਪਾਸੇ ਗਿਆਨੀ ਰਗਵੇਸ਼ ਸਿੰਘ ਬਾਪੂ ਖੋਜਾਨ ਸਿੰਘ ਦੇ ਘਰ ਪਹੁੰਚੇ ਇੱਕ ਵੀਡੀਓ ਜਿਹੜਾ ਕਿ ਸਾਹਮਣੇ ਹੈ ਜਿਸ ਦੇ ਵਿੱਚ ਗਿਆਨੀ ਰਗਵੇਸ਼ ਸਿੰਘ ਬਾਪੂ ਖੋਜਾਨ ਸਿੰਘ ਤੇ ਉਹਨਾਂ ਦੀ ਪੋਤਰੀ ਦੇ ਨਾਲ ਬੈਠੇ ਹੋਏ ਨਜ਼ਰ ਆਏ ਇਸ ਦੌਰਾਨ ਉਹਨਾਂ ਨੇ ਅਪੀਲ ਕੀਤੀ ਹੈ ਕਿ ਹੁਣ ਜਿਹੜੀ ਕਿ ਪਰਿਵਾਰ ਦੀ ਮਦਦ ਨਾ ਕੀਤੀ ਜਾਵੇ ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਕਿਉਂ ਕਿਹਾ ਤਾਂ ਦੱਸਦੀ ਹੈ ਕਿ ਹੁਣ ਇਸ ਪਰਿਵਾਰ ਦੀ ਜਿਹੜੀ ਕਿ ਜ਼ਿੰਮੇਵਾਰੀ ਆ ਉਹ ਯੂਕੇ ਦੀ ਜਿਹੜੀ ਕਿ ਸੇਵਾ ਚੈਰਿਟੀ ਆ ਉਹਨਾਂ ਦੇ ਵੱਲੋਂ ਚੁੱਕ ਲਈ ਗਈ ਹੈ ਤੇ ਸਾਰਾ ਜਿਹੜਾ ਕਿ ਪ੍ਰਬੰਧ ਹੁਣ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਜਿਸ ਦੇ ਚੱਲਦੇ ਹੋਣਾ ਜਿੱਥੇ ਪਰਿਵਾਰ ਨੇ ਸੰਗਠਨਾਂ ਦਾ ਧੰਨਵਾਦ ਕੀਤਾ ਹੈ ਉੱਥੇ ਹੀ ਹੁਣ ਪਰਿਵਾਰ ਦੇ ਕਹਿੰਦੇ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਹੁਣ ਉਹਨਾਂ ਨੂੰ ਜਿਹੜੀ ਕਿ ਮਦਦ ਦੀ ਜ਼ਰੂਰਤ ਨਹੀਂ ਹੈ ਜਿਨ੍ਹਾਂ ਨੇ ਵੀ ਉਹਨਾਂ ਦੀ ਮਦਦ ਕੀਤੀ ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਨਾਲ ਹੀ ਜਿਹੜੀ ਕਿ ਯੂਕੇ ਦੀ ਸੇਵਾ ਚੈਰੀਟੀ ਆ ਉਹਨਾਂ ਦੇ ਵੱਲੋਂ ਜਿਹੜੀ ਕਿ ਪੂਰਾ ਜ਼ਿਮਾ ਚੁੱਕਿਆ ਗਿਆ ਆਓ ਇਸ ਵੀਡੀਓ ਤੇ ਨਜ਼ਰ ਮਾਰਦੇ ਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਬਖਸ਼ ਸਾਨੂੰ ਸੰਗਠਨ ਦੀ ਇੱਜ਼ਤ ਹੈ ਕਿ ਜਿਹਦੇ ਆਪ ਸਭ ਸੰਗਠਨਾਂ ਕਲੀ ਕਾਮ ਜਾਂਦੇ ਹੋ ਇਸ ਇੱਕ ਸਿਵਲ ਸ਼ਿਯੋਧ ਦੇ ਭਾਈ ਜਾਨ ਸਿੰਘ ਜੀ ਜਿਨ੍ਹਾਂ ਦੇ ਪੁੱਛੇ ਦੀ ਨੀ ਪੋਸਟ ਸੋਸ਼ਲ ਮੀਡੀਆ ਤੇ ਆਪਣੀ ਕੋਤੀ 25 ਵਰਤਰੀ ਤੋਂ ਦੇ ਵਿਆਹ ਕਰਤੀ ਪਾਈ ਹੋਈ ਸੀ ਤੇ 25 ਦੇ ਵਿਆਹ ਵਾਸਤੇ ਸੰਗਤ ਜਿਹੜੀ ਹੈ ਉਸ ਹਰ ਤੱਕ ਰਹਿ ਕਿਉਂਕਿ ਇਸ ਵਰਤੀ ਦਾ ਬਾਪ ਉਹਨੇ ਪਿਛਲੇ ਸਾਲੇ ਚੜਾਈ ਤੋਂ ਫਸ ਚੁੱਕਾ ਬਾਅਦ ਜਾਨਸਿ ਦੇ ਦੌਰਾਨ ਇਸ ਬੱਚੀ ਨੂੰ ਖਾਰਿਆ ਭਾਰਤ ਮਤਾ ਭਾਰਤ ਬਾਕਾ ਪੜਾਈ ਜਿਹੜੀ ਸੀ ਉਪਰਜਾਸੀ ਹੋਰਾਂ ਨੇ ਬੜੇ ਆਉਫੇ ਹੋ ਕੇ ਇਸ ਬੱਚੇ ਨੂੰ ਪੜਾਈ ਕਰਵਾਈ ਤੋਂ ਰਾਗਾ ਪਾਸ ਕੋਸ਼ਿਸ਼ ਕੀਤੀ ਨਾ ਔਰ ਇਸ ਵਾਰੀ ਤੇ ਜਾਵਾਤ ਜਿਹੜੀ ਅਪੀਤ ਸੰਗਤੀ ਸਵਾ 50 ਹੋਰਾਂ ਨੇ ਕੀਤੀ ਹੋਈ ਉਹਦੇ ਤਹਿਤ ਇੱਕ ਸੰਗੀ ਜੋੜ ਕਰਨੇ ਚਾਹੁੰਦੇ ਸਵਾ 50 ਜਿਹੜਾ ਨਾਲ ਬੈਠ ਕੇ ਹੋਏ ਨੇ ਬੱਚੀ ਮਨਤੂ ਇਸ ਤੋਂ ਇਸ ਪੱਤੀ ਦਾ ਵਿਆਹ ਹੈ ਸਿੰਘ ਕੁਮੇਦਨ ਸਿਮਰਜੀਤ ਤੋਂ ਤੇ ਬੱਚੀ ਨਾਲ ਬੈਠੀ ਕੋਈ ਹੈ ਕਿ ਜਦ ਇੱਕ ਪੋਸਟ ਸੋਸ਼ਲ ਮੀਡੀਆ ਤੇ ਪਈ ਤੇ ਬਹੁਤ ਸਾਰੇ ਸੰਗਤ ਜਿਹੜੀ ਇਸੀ ਪਰਵਾਹ ਦੀ ਸਹਾਇਤਾ ਕਰਨ ਵਾਸਤੇ ਅੱਗੇ ਆਈ ਕਿਉਂਕਿ 23-13 ਬਹੁਤ ਐਸੇ ਪਰਿਵਾਰ ਨੇ ਕਿ ਜਿਹੜੇ ਗੋਹੂ ਨਾਲੀ ਵਿੱਚ ਜਿਗਰੇ ਨੇ ਤੇ ਚੀਨਾ ਦੇ ਸੇਵਾ ਬਾਰੇ ਇਸ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ ਸਾਨੂੰ ਵੀ ਨਹੀਂ ਪਤਾ ਪਰ ਜਦ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਐਸੇ ਵੀ ਪਰਵਾਰ ਦੇ ਕੋੜਾ ਜਿਹਾ ਪਟਾਰੇ ਦੇ ਮੁਰਗੀ ਮਹਾਦੇ ਦੇ ਉੱਤੇ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਏ ਆ ਪਰਿਵਾਰ ਵੱਲੋਂ ਬੜੀ ਜਿੰਮਰਤ ਸਹਿਯੋਗ ਸੰਸਥਾ ਤੋਂ ਬਾਤ ਕਰਦੇ ਹੁਆ ਇੱਕ ਤਾਫੀਲ ਕੀਤੀ ਜਾਂਦੀ ਹੈ ਦੇਖੀ ਕੀਤੀ ਜਾਂਦੀ ਹੈ ਕਿ ਬੱਚੀ ਦੇ ਵਿਆਹ ਕਰਜਾਂ ਵਾਸਤੇ ਸੰਸਥਾ ਨੇ ਬਹੁਤ ਸਹਿਯੋਗ ਕੀਤਾ ਹੈ ਸਾਰੇ ਪ੍ਰਬੰਧ ਬੱਚੀ ਦੇ ਵਿਆਹ ਕਰਜਾਂ ਜਾਂਦੇ ਹੋ ਚੁਪੇ ਨੇ ਸੰਸਥਾ ਨੂੰ ਬੇਨਤੀ ਹੈ ਕਿ ਹੁਣ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਿਯੋਗ ਹੈ ਪਰਿਵਾਰ ਬੱਚੀ ਦੇ ਵਿਆਹ ਕਰਜਾਂ ਵਾਸਤੇ ਕੋਈ ਵੀ ਨਹੀਂ ਹੈ ਕੋਈ ਵੀ ਸਹਿਯੋਗ ਇਸ ਨੂੰ ਜ਼ਰੂਰੀ ਚਾਹੀਦੀ ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਠਿਤ ਡਾਕਟਰੀ ਸਹਾਇਤਾ ਉਹ ਸੰਗਠਿਤ ਸੰਗਠਨ ਤੋਂ ਕਿਸੇ ਡਾਕਟਰ ਚਾਹੀਦੀ ਹੋਵੇ ਠੀਕ ਹੈ ਤੇ ਉਹ ਸੰਗਠਨ ਬੈਂਕੀ ਗਰੁੱਪ ਕਰਕੇ ਜਾਏਗੀ ਇਹ ਸਾਰੀ ਦੀ ਸਾਰੀ ਸੇਵਾ ਰੂਵਰ ਸੁਸਾਇਟੀ ਯੂਕੇ ਦੇ ਵੱਲੋਂ ਇਹ ਸਾਰੀ ਸੇਵਾ ਉਹ ਸਾਰੇ ਪਰਿਵਾਰੀ ਸਪੈਸ਼ਲਟੀ ਦੇ ਨਾਲ ਕਰਵਾ ਦਿੱਤੀ ਗਈ ਹੈ ਕਿਉਂਕਿ ਸਾਰਾ ਖਾਲਸਾ ਪੰਥ ਸਰਦਾਰ ਗਿਆਨ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਤੇ ਉਪਜਾ ਦੇ ਸੰਯਾਗ ਤੋਂ ਉਹਨਾਂ ਨੂੰ ਬੜੇ ਆ ਸਾਰਾ ਵਾਰਤਾਲਾ ਜੋ 1978 ਵਿੜੇ ਹੋਇਆ 1978 ਤੋਂ ਬਾਅਦ ਨਹੀਂ ਕੀਤਾ ਹੋਇਆ ਜੋ ਜੋ ਤਸ਼ੱਦਦ ਇਹਨਾਂ ਤੇ ਹੋਇਆ ਜੋ ਜੋ ਨੁਕਸਾਨ ਇਹਨਾਂ ਦਾ ਪਰਿਵਾਰ ਦਾ ਪ੍ਰਾਪਰਟੀ ਦਾ ਨੁਕਸਾਨ ਜਿਹੜਾ ਸੂ ਹੋਇਆ ਤੇ ਉਹ ਸਾਰੀ ਵਾਰਤਾ ਦਾ ਆਰਟੀਪੀ ਦੇ ਨਾਲ ਦੇ ਪਾਸੋਂ ਸੁਣ ਲਈ ਹੈ ਮਨ ਨੂੰ ਬਹੁਤ ਚਿੰਤੂ ਲੱਗਾ ਹੈ ਕਿ ਐਸੇ ਸੰਸਰ ਪਰਿਵਾਰ ਜਿਨ੍ਹਾਂ ਨੇ ਪੁਲਿਸ ਦਾ ਤਸ਼ੱਦਦ ਝੱਲਿਆ ਹੋਵੇ ਜਿਨ੍ਹਾਂ ਨੇ ਆਪਣਾ ਨੁਕਸਾਨ ਸਿੱਧ ਸੰਗਠਨ ਸੁਚ ਕਰਵਾਇਆ ਹੋਵੇ ਤੇ ਉਹ ਪਰਿਵਾਰ ਸਾਡੇ ਸਾਧ ਦੇ ਨਜ਼ਰ ਤੋਂ ਹੁਣ ਤੱਕ ਅਣਡੋਲੇ ਨੇ पोस्टा परिवार तक संगत ने पहुंची है जिन्हों जिन्ह ने तुम मन दंग करके इस बच्ची देखा के कारद्या सहयोग किया है सरदार बच्चन सिंह जी वालों और बाबा जी जपोगा वाले वालों जो शुरू तू ही परिवार जुड़े हुए हैं शुरू तो ही परिवार बना के दिन की सहायता गई है और पैनशन के तौर पर हर महीने जी सहायता है

ਸਾਡੇ ਪੰਜਾਬ ਦੀ ਇੱਕ ਖਾਸੀਅਤ ਹੈ ਕਿ ਇੱਥੇ ਜੇਕਰ ਕਿਸੇ ਨੂੰ ਵੀ ਕਿਸੇ ਦੀ ਜ਼ਰੂਰਤ ਹੋਵੇ ਤਾਂ ਲੋਕ ਵੱਧ ਚੜ ਕੇ ਉਹਨਾਂ ਦੀ ਮਦਦ ਕਰਦੇ ਨੇ ਤਾਂ ਅੱਜ ਇਸ ਪਰਿਵਾਰ ਜਿਹੜੀ ਕਿ ਬਾ ਲੋਕਾਂ ਨੇ ਵੀ ਫੜੀ ਲੋਕਾਂ ਨੇ ਵੀ ਜਿਹੜਾ ਕਿ ਮਦਦ ਕੀਤੀ ਤੇ ਦੂਜੇ ਪਾਸੇ ਹੁਣ ਜਿਹੜੀਆਂ ਹੋਰ ਸੰਸਥਾਵਾਂ ਨੇ ਜਾਂ ਸੇਵਾ ਸੁਸਾਇਟੀਆਂ ਹੁੰਦੇ ਨੇ ਉਹਨਾਂ ਦੇ ਵੱਲ ਵੀ ਜਿਹੜੀ ਕਿ ਅਜੇ ਗਰੀਬ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਬਿਊਰੋ ਰਿਪੋਰਟ ਲੋਕ ਹਿੱਤ ਪੰਜਾਬ